ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੇਰੇ ਨਾਲ ਸੱਜੇ ਪਾਸੇ ਸਰਦਾਰ ਕਿਰਨਜੀਤ ਸਿੰਘ ਸੰਧੂ, ਪ੍ਰਧਾਨ ਕਿਸਾਨ ਆਲ ਇੰ- ਅ, ਕਿਸਾਨ ਕਾਂਗਰਸ ਪੰਜਾਬ ਯੂਨਿਟ ਦੇ, ਅਤੇ ਸਾਡੇ ਨਾਲ ਹੋਰ ਕਿਸਾਨ ਕਾਂਗਰਸ ਦੇ ਬੜੇ ਅਹਿਮ ਅਹੁਦੇਦਾਰ ਆ। ਮੇਰੇ ਖੱਬੇ ਪਾਸੇ ਬੈਠੇ ਨੇ ਸਰਦਾਰ ਸਤਨਾਮ ਸਿੰਘ ਪਵਨ। ਇਹ ਇੱਕ ਆਰਟੀਆਈ ਐਕਟਿਵਿਸਟ ਵੀ ਨੇ ਔਰ ਵਿਸਲ ਬਲੋਅਰ ਵੀ ਨੇ। ਜਿਹੜਾ ਮੁੱਦਾ ਮੈਂ ਅੱਜ ਉਠਾਉਣ ਜਾ ਰਿਹਾ, ਬਿਲਕੁਲ ਤੱਥਾਂ ਦੇ ਆਧਾਰ ਦੇ ਉੱਤੇ, ਉਹ ਇਹਨਾਂ ਨੇ ਰਿਸਰਚ ਕਰਕੇ ਪਬਲਿਕ ਡੋਮੇਨ 'ਚ ਲੈ ਕੇ ਆਏ ਨੇ। ਮੁੱਦਾ ਇਹ ਆ ਕਿ ਪਿਛਲੇ ਸਾਲ ਪੰਜਾਬ ਪੁਲਿਸ ਨੇ ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਗੱਡੀਆਂ ਜਿਹੜੀਆਂ ਨੇ, ਜਿਹੜੀਆਂ ਪਿਕਅਪ ਵਹੀਕਲਸ ਨੇ, ਉਹ ਜਿਹੜਾ ਪੰਜਾਬ ਦਾ ਇੱਕ ਸੜਕ ਸੁ- ਸੁਰੱਖਿਆ ਅ, ਕੋਈ ਫੋਰਸ ਬਣਾਈ ਸੀ, ਉਸ ਵਾਸਤੇ ਪੰਜਾਬ ਪੁਲਿਸ ਨੇ ਇਹ ਗੱਡੀਆਂ ਖਰੀਦੀਆਂ ਟੋਯੋਟਾ ਕੰਪਨੀ। ਇਸ ਮਹਿਕਮੇ ਦਾ ਤੁਹਾਨੂੰ ਪਤਾ ਲੋੜ ਨਹੀਂ ਕਿ ਅ, ਭਗਵੰਤ ਮਾਨ ਬਤੌਰ ਚੀਫ ਮਿਨਿਸਟਰ ਨਾਲ ਹੋਮ ਮਿਨਿਸਟਰ ਵੀ ਆ, ਤਾਂ ਕੋਈ ਵੀ ਜਿਹੜਾ ਇਸ਼ੂ ਜਿਹੜਾ ਹੋਮ ਡਿਪਾਰਟਮੈਂਟ ਨਾਲ ਰਿਲੇਟਡ ਆ, ਉਹ ਹੋਮ ਮਿਨਿਸਟਰ ਦੀ ਜਵਾਬਦੇਹੀ ਬਣ ਜਾਂਦੀ ਆ। ਜਿਹੜੀਆਂ ਇੱਕ ਸੌ ਚੁਤਾਲੀ ਗੱਡੀਆਂ ਟੋਯੋਟਾ ਹਾਈਲੈਕਸ ਖਰੀਦੀਆਂ ਸੜਕ ਸੁ- ਸੁਰੱਖਿਆ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਾਸਤੇ, ਉਹਨਾਂ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਭ੍ਰਿਸ਼ਟਾਚਾਰੀ ਹੋਈ ਆ, ਬੇਈਮਾਨੀ ਹੋਈ ਆ, ਪੈਸੇ ਖਾਦੇ ਗਏ ਨੇ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਕਿ ਜਦੋਂ ਆਪਾਂ ਕਿਸੇ ਇੱਕ ਗੱਡੀ ਲੈਣ ਜਾਂਦੇ ਕਿਸੇ ਡੀਲਰ ਦੇ ਕੋਲੋਂ, ਤੇ ਉਹ ਤੁਸੀਂ ਨੈਗੋਸ਼ੀਏਟ ਕਰਦੇ ਹੋ ਕਿ ਵੀ ਗੱਡੀ ਕਿੰਨੇ ਦੀ ਆ ਜੀ, ਉਹ ਕਹਿਣਗੇ ਜੀ ਗੱਡੀ ਲੈਟਸ ਸੇ ਪੈਂਤੀ ਲੱਖ ਦੀ ਆ, ਤੁਸੀਂ ਉਹਦੇ ਤੇ ਡਿਸਕਾਊਂਟ ਮੰਗਦੇ ਹੋ। ਔਰ ਅਮੂਮਨ ਜਿਹੜੀਆਂ ਗੱਡੀਆਂ ਤੇ ਆਮ ਤੌਰ ਤੇ ਲਗਭਗ ਸਾਰੀਆਂ ਡੀਲਰਸ਼ਿਪਸ ਉਹ ਤੁਹਾਨੂੰ ਡਿਸਕਾਊਂਟ ਦਿੰਦੀਆਂ ਨੇ। ਤੁਸੀਂ ਸਾਰਿਆਂ ਨੇ, ਪੰਜਾਬ ਦੇ ਲੋਕਾਂ ਨੇ, ਇੱਕ ਆਮ ਰਿਵਾਜ ਹੈ। ਔਰ ਪੰਜਾਬ ਪੁਲਿਸ ਦਾ ਡੀਜੀਪੀ ਦਾ ਆਫਿਸ ਇਕੱਠੀਆਂ ਬਲਕ ਵਿੱਚ ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਗੱਡੀਆਂ ਖਰੀਦਣ ਜਾ ਰਹੇ ਸੀਗੇ, ਖਰੀਦੀਆਂ ਨੇ, ਜਿਹੜੀ ਗੱਡੀ ਦੀ ਇੱਕ ਦੀ ਕੀਮਤ ਜਿਹੜੀ ਆ ਉਹ ਛੱਤੀ ਲੱਖ ਉਣਾਨਵੇਂ ਹਜ਼ਾਰ ਨੌਂ ਸੌ ਤਿੰਨ ਰੁਪਏ ਬਿਲਿੰਗ ਤੇ ਹੈ। ਜਦੋਂ ਤੁਸੀਂ ਇੱਕ ਸੌ ਚੁਤਾਲੀ ਗੱਡੀਆਂ ਲੈਣੀਆਂ ਤਾਂ ਗਵਰਨਮੈਂਟ ਤਾਂ ਬਹੁਤ ਈਜ਼ੀਲੀ ਜਿਹੜਾ ਉਹ ਉਹਦੇ ਨਾਲ ਨੈਗੋਸ਼ੀਏਟ ਕਰਦੀ ਆ ਡੀਲਰਸ਼ਿਪ ਨਾਲ, ਡਾ- ਬਲਕਿ ਡਾਇਰੈਕਟ ਮੈਨੂਫੈਕਚਰਰ ਨਾਲ ਨੈਗੋਸ਼ੀਏਟ ਕਰਦੇ ਨੇ ਕਿ ਅਸੀਂ ਸਰਕਾਰ ਵਾਸਤੇ ਇੱਕ ਸੌ ਚੁਤਾਲੀ ਗੱਡੀਆਂ, ਕਿਉਂਕਿ ਇਹਦਾ ਬਿੱਲ ਤੁਸੀਂ ਦੇਖ ਲਓ, ਇੱਕ ਗੱਡੀ ਅਗਰ ਲਗਭਗ ਸੈਂਤੀ ਲੱਖ ਦੀ ਆ ਮੋਟੇ ਤੌਰ ਤੇ, ਤਾਂ ਇੱਕ ਸੌ ਚੁਤਾਲੀ ਦਾ ਰਕਮ ਕਿੰਨੀ ਬਣ ਗਈ? ਇਹਦਾ ਇੱਕ ਕਿਸਮ ਦਾ ਬਹੁਤ ਵੱਡੀ ਪਰਚੇਜ਼ ਸੀਗੀ ਪੰਜਾਬ ਪੁਲਿਸ ਦੀ ਔਰ ਗਵਰਨਮੈਂਟ ਆਫ ਪੰਜਾਬ ਦੀ। ਲੇਕਿਨ ਇਹਨਾਂ ਨੇ ਉਹਦੇ ਨਾਲ ਟੋਯੋਟਾ ਕੰਪਨੀ ਨਾਲ ਜਾਂ ਜਿਹੜਾ ਅ, ਜਿਸ ਦੇ ਥਰੂ ਇਹਨਾਂ ਨੇ ਪਰਚੇਜ਼ ਕੀਤੀ ਹੈ, ਉਹਦਾ ਨਾਮ ਕੀ ਸੀ, ਦੱਸਿਓ ਜਰਾ। ਹਾਂ, ਗਲੋ ਨਹੀਂ, ਨਹੀਂ, ਜਿਹੜਾ ਟੋਯੋਟਾ ਕਿਰਲੋਸਕਰ ਮੋਟਰਸ ਪ੍ਰਾਈਵੇਟ ਲਿਮਟਿਡ, ਉਹਦੇ ਨਾਲ ਕਿਤੇ ਨੈਗੋਸ਼ੀਏਟ ਨਹੀਂ ਕੀਤਾ।
ਕਿ ਸਾਨੂੰ ਜੀ ਕੋਈ ਡਿਸਕਾਊਂਟ ਦਿਓ ਇਹਦੇ ਤੇ, ਸਾਨੂੰ ਕੋਈ ਇਹਦੇ ਤੇ ਛੋਟ ਦਿਓ। ਪੰਜਾਬ ਦੇ ਇਹ ਲੋਕਾਂ ਦੇ ਪੈਸੇ ਸੀਗੇ, ਇਹ ਕੋਈ ਭਗਵੰਤ ਮਾਨ ਦੇ ਜਾਂ ਡੀਜੀਪੀ ਪੰਜਾਬ ਪੁਲਿਸ ਦੇ ਉਹਦੇ ਆਪਣੇ ਪੈਸੇ ਨਹੀਂ ਗਏ, ਲੇਕਿਨ ਇਹਨਾਂ ਨੇ ਕੋਈ ਨੈਗੋਸੀਏਸ਼ਨ ਨਹੀਂ ਕੀਤੀ। ਔਰ ਇਹਦੇ 'ਚ ਇੱਕ ਹੋਰ ਬਹੁਤ ਵੱਡਾ ਫਲੋ ਆ ਕਿ ਇੱਕ ਜੈਮ ਪੋਰਟਲ ਬਣਾਇਆ ਗਵਰਨਮੈਂਟ ਆਫ ਇੰਡੀਆ ਨੇ ਕਿ ਕੋਈ ਵੀ ਸਰਕਾਰੀ ਗੱਡੀਆਂ ਦੀ ਤੁਸੀਂ ਖਰੀਦ ਕਰਨੀ ਆ ਤਾਂ you have to go through that process GeM portal ਦੇ ਥਰੂ। ਅਗਰ ਉਹ ਜੈਮ ਪੋਰਟਲ ਤੇ ਗੱਡੀਆਂ ਅਵੇਲੇਬਲ ਨਹੀਂ ਗੀਆਂ ਤੇ ਫਿਰ ਤੁਸੀਂ ਜਿਹੜਾ ਡਾਇਰੈਕਟਲੀ ਕਿਸੇ ਡੀਲਰ ਨਾਲ ਜਾਂ ਕਿਸੇ ਮੈਨੂਫੈਕਚਰਰ ਨਾਲ ਗੱਲ ਕਰ ਸਕਦੇ ਆ। I am told according to the information ਕਿ ਇਹ ਜੈਮ ਪੋਰਟਲ ਤੇ ਗੱਡੀ ਨਹੀਂ ਸੀਗੀ, ਕੋਈ ਗੱਲ ਨਹੀਂ, ਪਰੰਤੂ ਉਹਦਾ ਜਿਹੜਾ ਫੇਰ ਵੀ ਪ੍ਰੋਸੈਸ ਹੋਣਾ ਚਾਹੀਦਾ ਸੀਗਾ। ਲੈਟਸ ਸੇ ਟੋਯੋਟਾ ਦੇ ਕਿੰਨੀਆਂ ਆਊਟਲੈਟਸ ਨੇ ਪੰਜਾਬ, ਹਰਿਆਣਾ ਤੇ ਦਿੱਲੀ ਦੇ ਵਿੱਚ, ਲਾਗੇ ਲਾਗੇ ਨਾਰਥ ਇੰਡੀਆ ਦੇ ਵਿੱਚ, ਇਹ ਸਾਰਿਆਂ ਤੋਂ ਕੋਟੇਸ਼ਨ ਮੰਗਦੇ ਕਿ ਵੀ ਸਾਨੂੰ ਅਹ, ਫਲਾਣੇ ਡੀਲਰਸ਼ਿਪ ਨੇ, ਗਲੋਬ ਵਾਲੇ ਨੇ ਇੰਨੀ ਕੋਟੇਸ਼ਨ ਦਿੱਤੀ ਹੈ ਤੇ ਫਲਾਣੇ ਡੀਲਰ ਨੇ ਸਾਨੂੰ ਇੰਨੀ ਕੋਟੇਸ਼ਨ ਦਿੱਤੀ, ਤੁਸੀਂ ਦੱਸੋ ਕਿੰਨਾ ਡਿਸਕਾਊਂਟ ਦਿਓਗੇ, ਤੁਸੀਂ ਦੱਸੋ ਕਿੰਨਾ ਡਿਸਕਾਊਂਟ। ਕੋਈ ਐਫਰਟ ਨਹੀਂ ਕੀਤਾ ਗਿਆ। ਜਿੰਨਾ ਟੋਯੋਟਾ ਕਿਰਲੋਸਕਰ ਨੇ ਜਾਂ ਗਲੋਬ ਟੋਯੋਟਾ ਨੇ ਜਾਂ ਜਿਹੜੇ ਵੀ ਡੀਲਰ ਤੋਂ ਇਹਨਾਂ ਨੇ ਖਰੀਦੀ ਆ, ਜਿੰਨੇ ਪੈਸੇ ਉਹਨਾਂ ਨੇ ਮੰਗੇ, ਪੂਰੇ ਪੂਰੇ ਅਦਾਇਗੀ ਕੀਤੀ ਗਈ। ਅੱਛਾ, ਹੁਣ ਮੈਂ ਨਾਲ ਲਾਇਆ ਵਾ ਇਹਦੇ ਇੱਕ, ਅ, ਮੈਂ ਤੁਹਾਨੂੰ ਈਮੇਲ ਕਰ ਦੂੰਗਾ ਸਾਰਾ, WhatsApp ਕਰ ਦੂੰਗਾ। ਮੈਂ ਨਾਲ ਇੱਕ ਪ੍ਰਾਈਵੇਟ ਪਰਚੇਜ਼ਰ ਦਾ ਬਿੱਲ ਲਾਇਆ ਵਾ। ਉਸ ਬਿੱਲ ਦੇ ਮੁਤਾਬਕ ਉਹ ਪ੍ਰਾਈਵੇਟ ਪਰਚੇਜ਼ਰ ਨੇ ਕਿੰਨਾ ਡਿਸਕਾਊਂਟ ਦਿੱਤਾ ਜੀ ਉਹਨੂੰ? ਦਸ ਲੱਖ ਪਲੱਸ। ਇੱਕ ਇੱਕ ਬੰਦੇ ਨੇ ਇੱਕ ਗੱਡੀ ਖਰੀਦਣੀ ਸੀ, ਉਹਨੂੰ ਦਸ ਲੱਖ ਰੁਪਏ ਦਾ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਟੋਯੋਟਾ ਵਾਲਿਆਂ ਨੇ, ਔਰ ਦਸ ਲੱਖ ਰੁਪਏ ਇੱਕ ਗੱਡੀ ਤੇ ਜੀ, because this, let me just complete ਜੀ। ਦਸ ਲੱਖ ਰੁਪਇਆ ਡਿਸਕਾਊਂਟ, ਇੱਕ ਬਿੱਲ ਮੈਂ ਨਾਲ ਲਾ ਰਿਹਾ, ਆਪਣੇ ਕੋਲੋਂ ਨਹੀਂ ਕਰ ਰਿਹਾ ਕੁਝ ਵੀ। ਔਰ ਆਮ ਕੀ ਕਿਹਾ ਜਾ ਰਿਹਾ, ਮੇਰੇ ਮੇਰੇ ਕਰੀਬੀ ਰਿਸ਼ਤੇਦਾਰਾਂ ਨੇ ਖਰੀਦੀ ਗੱਡੀ ਇਹ ਪਿਕਅਪ ਵੈਨ, ਮੇਰੇ ਆਪਣੇ ਸਾਡੇ ਪਿੰਡ ਵਿੱਚ, ਮੇਰੇ ਪਰਿਵਾਰ ਦੇ ਵਿੱਚ ਉਹਨਾਂ ਨੇ ਖਰੀਦੀ ਹੈ। ਉਹ ਕਹਿੰਦੇ ਜੀ ਮੈਨੂੰ ਵੀ ਦਸ ਲੱਖ ਪਲੱਸ ਡਿਸਕਾਊਂਟ ਦਿੱਤਾ, ਪੰਦਰਾਂ ਲੱਖ ਵੀ ਦਿੰਦੇ ਨੇ ਡਿਸਕਾਊਂਟ। ਅਗਰ ਪੰਜਾਬ ਸਰਕਾਰ ਐਫਰਟ ਕਰਦੀ, ਪੰਜਾਬ ਪੁਲਿਸ ਤੇ ਟੋਯੋਟਾ ਦੇ ਨਾਲ ਬੈਠ ਕੇ ਹਾਈਐਸਟ ਲੈਵਲ ਤੇ ਗੱਲ ਕਰਦੀ ਜਾਂ ਟੈਂਡਰ ਮੰਗਾਉਂਦੇ ਜਾਂ ਕੰਪੀਟੀਸ਼ਨ ਕਰਾਉਂਦੇ, ਦਸ ਤੋਂ ਪੰਦਰਾਂ ਲੱਖ ਰੁਪਏ ਦਾ ਉਹ ਡਿਸਕਾਊਂਟ ਇੱਕ ਵਹੀਕਲ ਤੇ ਦਿੱਤਾ ਜਾਂਦਾ ਹੈ ਜੀ। ਔਰ ਅਗਰ ਇੰਨਾ ਡਿਸਕਾਊਂਟ ਮਿਲੇ ਦਸ ਤੋਂ ਪੰਦਰਾਂ ਲੱਖ ਰੁਪਏ ਦਾ, that means Punjab ਸਰਕਾਰ could have saved ਚੌਦਾਂ ਕਰੋੜ ਤੋਂ ਲੈ ਕੇ ਸਾਢੇ ਇੱਕੀ ਕਰੋੜ ਰੁਪਈਆ। ਅਗਰ ਦਸ ਲੱਖ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਜਾਂਦਾ ਜਾਂ ਲਿਆ ਜਾਂਦਾ ਤਾਂ ਸਰਕਾਰ ਨੂੰ ਚੌਦਾਂ ਕਰੋੜ ਤੋਂ ਲੈ ਕੇ ਇੱਕੀ ਕਰੋੜ ਰੁਪਈਆ ਬਚਣਾ ਸੀ, ਪਰ ਨਹੀਂ ਬਚਾਇਆ ਗਿਆ। ਇਹਦਾ ਮਤਲਬ ਹੈ ਕਿ ਉਹ ਪੈਸੇ ਕਿੱਥੇ ਗਏ ਨੇ? ਉਹ ਪੈਸੇ ਕਿਸੇ ਨੇ ਖਾਧੇ ਨੇ। ਔਰ ਚੀਫ ਮਿਨਿਸਟਰ ਦਾ ਜਿਹੜਾ ਓਐਸਡੀ ਰਾਜਵੀਰ ਸਿੰਘ ਘੁੰਮਣ, ਪਤਾ ਲੱਗਿਆ ਹੁਣ ਸੀ, this is a subject of investigation and inquiry, we have learned ਕਿ ਗਲੋਬ ਟੋਯੋਟਾ ਨੇ, because ਉਹਨਾਂ ਨੇ ਪ੍ਰੋਬੇਬਲੀ ਡੀਲ ਕਰਾਈ ਆ, ਟੋਯੋਟਾ ਗਲੋਬ ਵਾਲੇ were the intermediary, were the go between in this deal, ਕਿ ਰਾਜਵੀਰ ਘੁੰਮਣ ਨੂੰ ਉਹਨਾਂ ਨੇ ਦੋ ਇਨੋਵਾ ਜਿਹੜੀਆਂ ਗੱਡੀਆਂ ਨੇ, ਟੋਯੋਟਾ ਇਨੋਵਾ, ਉਹਨੂੰ ਗਿਫਟ ਦੇ ਤੌਰ ਤੇ ਦਿੱਤੀਆਂ because of this deal, apart from ਜਿਹੜਾ ਕਮਿਸ਼ਨ ਖਾਧਾ ਗਿਆ ਇਸ 'ਚੋਂ। ਸਾਡਾ ਇਹ ਮੰਨਣਾ ਵਾ ਕਿ ਇਹ ਬਹੁਤ ਵੱਡੀ ਬੇਈਮਾਨੀ ਹੋਈ ਆ। This is a grave, grave, grave issue of corruption related directly to the chief minister, directly to the chief minister cum home minister. ਤੁਹਾਡੇ ਕੋਲ ਆਉਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਕੰਪਲੇਂਟ ਆ, ਇਹਨਾਂ ਨੇ ਸੈਪਰੇਟਲੀ ਔਰ ਮੈਂ ਬਤੌਰ ਐਮਐਲਏ ਸੈਪਰੇਟਲੀ ਇਹ ਕੰਪਲੇਂਟ ਡੀਜੀਪੀ ਦੇ ਦਫ਼ਤਰ ਨੂੰ ਈਮੇਲ ਕਰ ਦਿੱਤੀ ਆ। ਇੱਕ ਕਾਪੀ ਅਸੀਂ ਈਮੇਲ ਕੀਤੀ ਆ to the Home Minister of India seeking a C B I inquiry. ਇੱਕ ਈਮੇਲ ਕਰ ਦਿੱਤੀ ਆ directly to the Director C B I the agency ਨੂੰ ਸਿੱਧਾ, ਤੇ ਇੱਕ ਈਮੇਲ ਕੀਤੀ ਆ to the Director Enforcement Directorate, E D ਨੂੰ। ਇਹ ਸਾਰੀਆਂ ਈਮੇਲਸ ਕਰਨ ਤੋਂ ਬਾਅਦ, ਡੀਜੀਪੀ ਦਫ਼ਤਰ ਨੂੰ ਅ, ਨੂੰ ਈਮੇਲ ਕਰਨ ਤੋਂ ਬਾਅਦ, ਉਹਨਾਂ ਨਾਲ ਟੈਲੀਫੋਨ ਦੇ ਉੱਤੇ ਚੈੱਕ ਕਰਨ ਤੋਂ ਬਾਅਦ ਮੈਂ ਤੁਹਾਡੇ ਮੀਡੀਆ ਦੀ ਡੋਮੇਨ ਵਿੱਚ ਆਇਆ ਵਾਂ। ਔਰ ਇਹ ਸਿੱਧਾ ਸਿੱਧਾ ਜਿਹੜੀ ਕੰਪਲੇਂਟ ਹੈ, this should be dealt under Prevention of Corruption Act nineteen eighty-eight under the I P C eighteen sixty. ਸਾਰੇ ਪੰਜਾਬ ਦੇ ਵਿੱਚ ਜਿਹੜਾ ਕੋਈ ਮਾੜਾ ਮੋਟਾ ਕੋਈ ਸਰਕਾਰ ਦੇ ਖਿਲਾਫ ਬੋਲਦਾ, ਚੱਕ ਕੇ ਵਿਜੀਲੈਂਸ, ਚੱਕ ਕੇ ਪੁਲਿਸ ਦੇ ਪਰਚੇ, ਚੱਕ ਕੇ ਉਹਨਾਂ ਨੂੰ ਠੋਕਿਆ ਜਾਂਦਾ ਵਾ, ਉਹਨਾਂ ਦੇ ਮੁਕੱਦਮੇ ਝੂਠੇ ਕੀਤੇ ਜਾਂਦੇ ਨੇ। ਇਹ ਤਾਂ ਹੁਣ ਮੈਂ ਜਿਹੜੀ ਇਨਕੁਆਇਰੀ ਤੁਹਾਡੇ ਸਾਹਮਣੇ ਜਿਹੜੀ ਅ, ਮਸਲਾ ਰੱਖਿਆ, this is a blatant corruption by the chief minister himself, blatant, ਸਾਫ਼ ਨਜ਼ਰ ਆਉਂਦਾ। ਅਗਰ ਆਪਾਂ ਇੱਕ ਗੱਡੀ ਸਾਨੂੰ ਦਸ ਲੱਖ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਡਿਸਕਾਊਂਟ ਮਿਲਦਾ, ਤੇ ਫਿਰ ਇੱਕ ਸੌ ਚੁਤਾਲੀ ਗੱਡੀਆਂ ਵਿੱਚ ਤਾਂ ਤੁਹਾਨੂੰ ਪਤਾ ਵਾ ਕਿ ਇਹ ਗੱਲ ਸਾਹਮਣੇ ਆ ਗਈ ਕਿ ਪੰਦਰਾਂ ਕਰੋੜ ਤੋਂ ਲੈ ਕੇ ਤੇ ਸਾਢੇ ਇੱਕੀ ਕਰੋੜ ਰੁਪਏ ਤੱਕ ਦੀ ਠੱਗੀ ਹੋਈ ਆ। ਇਹ ਪੈਸੇ ਕਿਤੇ ਤਾਂ ਗਏ ਨੇ। ਇੰਨਾ ਭੋਲੀ ਤਾਂ ਪੰਜਾਬ ਸਰਕਾਰ ਹੈ ਨਹੀਂ ਕਿ ਟੋਯੋਟਾ ਨੇ ਜਿੰਨੇ ਪੈਸੇ ਮੰਗੇ ਤੇ ਇਹਨਾਂ ਨੇ ਓਨੇ ਪੈਸੇ ਦੇ ਦਿੱਤੇ ਉੱਥੇ। ਔਰ ਮੈਂ ਆਈ ਵਾਸ ਸਰਪ੍ਰਾਈਜ਼ਡ, ਜਿੱਦਣ ਪਹਿਲੇ ਦਿਨ ਗੱਲ ਹੋਈ ਹੈ ਨਾ, ਆਈ ਵਾਸ ਸਰਪ੍ਰਾਈਜ਼ਡ ਕਿ ਐਡੀ ਮਹਿੰਗੀ ਗੱਡੀ ਅ, ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦਣ ਦੀ ਲੋੜ ਕੀ ਸੀਗੀ ਜੀ? ਨਾਰਮਲ ਕੋਰਸ ਵਿੱਚ ਜਿਹੜੇ ਕਲਾਸ ਵਨ ਆਫਸਰਸ ਨੇ ਪੁਲਿਸ ਦੇ, ਉਹਨਾਂ ਨੂੰ I think Bolero ਜੀਪਸ ਦਿੱਤੀਆਂ ਹੋਈਆਂ ਨੇ ਜਾਂ ਕੋਈ ਛੋਟੀ ਮੋਟੀ ਹੋਰ ਇਦਾਂ ਦੀ ਗੱਡੀਆਂ ਦਿੱਤੀਆਂ ਨੇ। ਛੱਤੀ ਲੱਖ ਰੁਪਈਆ ਸੜਕ ਸੁਰੱਖਿਆ ਫੋਰਸ, ਜਿਹੜੀ ਸੁਰੱਖਿਆ ਮੈਂ ਕਿਤੇ ਦੇਖੀ ਨਹੀਂ ਜ਼ਿਆਦਾ ਚੰਗੀ ਤਰ੍ਹਾਂ ਨਾਲ, ਤੁਸੀਂ ਕੋਈ ਦੇਖੀ ਹੋਊਗੀ। ਉਦਾਂ ਹੀ ਪਸ਼ੂ ਫਿਰਦੇ ਨੇ ਸੜਕਾਂ ਤੇ, ਉਵੇਂ ਹੀ ਐਕਸੀਡੈਂਟ ਹੁੰਦੇ ਨੇ। ਅਗਰ ਪੰਜਾਬ ਸਰਕਾਰ ਕੋਈ ਵਾਈਟ ਪੇਪਰ ਜਾਰੀ ਕਰੇ ਕਿ ਐਕਸੀਡੈਂਟ ਰਿਲੇਟਡ ਡੈਥਸ ਜਦੋਂ ਦੀ ਸੜਕ ਸੁਰੱਖਿਆ ਫੋਰਸ ਬਣਾਈ ਆ, ਉਦੋਂ ਦੀਆਂ ਕੁਝ ਘਟੀਆਂ ਵੀ ਕਿ ਨਹੀਂ ਘਟੀਆਂ, ਕਿ ਐਵੇਂ ਸਾਡਾ ਜਿਹੜਾ ਚਾਲੀ ਪੰਜਾਹ ਸੱਠ ਸੱਤਰ ਕਰੋੜ ਰੁਪਈਆ ਲੱਗ ਗਿਆ, ਪਤਾ ਨਹੀਂ ਕਿੰਨਾ, ਕੈਲਕੂਲੇਟ ਕਰੋ ਜੇ ਪੈਂਤੀ ਪੈਂਤੀ ਲੱਖ ਦੀ ਇੱਕ ਗੱਡੀ ਹੋਵੇ ਤੇ ਇੱਕ ਸੌ ਚੁਤਾਲੀ ਕਿੰਨੀ ਆਉਂਦੀ? Just calculate on the this thing.
ਤਰਵੰਜਾ ਕਰੋੜ।
ਤਿਰਵੰਜਾ ਕਰੋੜ ਰੁਪੀਸ, ਉਸ ਤੋਂ ਵੀ ਜ਼ਿਆਦਾ ਲੱਗ ਰਿਹਾ ਮੈਨੂੰ, ਇੱਕ ਸੌ ਚੁਤਾਲੀ ਹੈ ਜੀ। ਅੱਛਾ ਚਲੋ, ਪੰਜਾਹ ਸੱਠ ਕਰੋੜ ਰੁਪਏ ਦੀ ਪਰਚੇਜ਼ ਹੋਈ ਹੈ। ਕੀ ਉਹਦੇ ਨਾਲ ਪੰਜਾਬ ਦੇ ਵਿੱਚ ਐਕਸੀਡੈਂਟ ਘਟੇ ਨੇ ਵਾਕਿਆ? ਜਿਹੜਾ ਡੀਜੀਪੀ ਟ੍ਰੈਫਿਕ ਨਾਲ ਰਿਲੇਟ ਕਰਦਾ, ਉਹਨੂੰ ਆਣ ਕੇ ਲੋਕਾਂ ਨੂੰ ਤਾਂ ਦੱਸਣਾ ਚਾਹੀਦਾ ਕਿ ਕਿਉਂਕਿ ਨਾਰਮਲ ਕੋਰਸ ਵਿੱਚ ਵੀ ਬਸ ਸਹੀ ਕਿ ਪੰਜ ਪੰਜ ਹਜ਼ਾਰ ਦੇ ਲਾਗੇ ਮੌਤਾਂ ਹੁੰਦੀਆਂ ਐਕਸੀਡੈਂਟਾਂ 'ਚ ਐਨੂਅਲੀ ਪੰਜਾਬ ਦੇ ਵਿੱਚ। ਕੀ ਇਹ ਸੜਕ ਸੜਕ ਸੁਰੱਖਿਆ ਫੋਰਸ ਨਾਲ ਕੋਈ ਐਕਸੀਡੈਂਟ ਘਟੇ? ਤੇ ਕੀ ਏਡੀ ਮਹਿੰਗੀ ਗੱਡੀ ਲੈਣੀ ਜ਼ਰੂਰੀ ਸੀਗੀ? ਇਸ ਰੇਂਜ ਵਿੱਚ ਪਿਕਅਪ ਵੈਨਸ ਵਿੱਚ ਆਮ ਤੌਰ ਤੇ ਜਿਹੜੀਆਂ ਵੱਡੀਆਂ ਟਾਟਾ ਵਰਗੀਆਂ ਕੰਪਨੀਆਂ, ਉਹਨਾਂ ਦੀਆਂ ਜਿਹੜੀਆਂ ਸਧਾਰਨ ਗੱਡੀਆਂ ਨੇ, ਉਹ ਹਾਫ ਦਾ ਰੇਟ ਵਿੱਚ ਮਿਲ ਸਕਦੀਆਂ। ਟੋਯੋਟਾ ਪਿਕਅਪ ਕੀਤੀ ਗਈ ਆ, ਫਿਰ ਟੋਯੋਟਾ ਦੀ ਹਾਈਲੈਕਸ ਗੱਡੀ ਜਿਹੜੀ ਕਿ ਤਕਰੀਬਨ ਤਕਰੀਬਨ ਸੈਂਤੀ ਲੱਖ ਰੁਪਏ ਦੀ ਖਰੀਦ ਕੀਤੀ ਗਈ ਆ, ਉਹ ਪਿਕਅਪ ਕੀਤੀ ਗਈ ਆ, ਲੱਭੀ ਗਈ ਆ। ਫਿਰ ਜਿਹੜੇ ਬੰਦੇ ਇਹਨਾਂ ਨਾਲ ਹੱਥ ਮਿਲਾਉਂਦੇ ਹੋਣਗੇ, ਜਿਨ੍ਹਾਂ ਨੇ ਇਹਨਾਂ ਨੂੰ ਕਮਿਸ਼ਨ ਵਾਪਸ ਕੀਤਾ ਹੋਊਗਾ ਇਨ ਕੈਸ਼, ਫਿਰ ਉਹਨਾਂ ਦੇ ਨਾਲ ਤਾਲੁਕਾਤ ਪੈਦਾ ਕੀਤਾ ਗਿਆ। ਕੋਈ ਟੈਂਡਰਿੰਗ ਪ੍ਰੋਸੈਸ ਫੋਲੋ, ਕੋਈ ਕੰਪੀਟੀਸ਼ਨ, ਕੋਈ ਬਿਡ ਅਨਾਉਂਸ ਨਹੀਂ ਕੀਤੀ ਕਿ ਕਿਤੇ ਇਸ਼ਤਿਹਾਰ ਨਹੀਂ ਦਿੱਤਾ ਗਿਆ। ਸਾਰੇ ਇੰਡੀਆ ਦੇ ਟੋਯੋਟਾ ਮੈਨੂਫੈਕਚਰਰਸ ਜਾਂ in this category of vehicle, ਜਿਹੜੀ ਪਿਕਅਪ ਵਹੀਕਲ ਹੈ, ਇਸ ਕੈਟਾਗਰੀ ਵਿੱਚ ਸਾਰੀਆਂ ਕੰਪਨੀਆਂ ਤੋਂ ਮੰਗਦੇ, ਵਿੱਚੇ ਹੀ ਟੋਯੋਟਾ ਦੇ ਜਾਂ ਵਿੱਚੇ ਹੀ ਇਸੂਜ਼ੂ ਦੇ। ਸ਼ਾਇਦ ਪਤਾ ਲੱਗਿਆ ਕਿ ਪਹਿਲਾਂ ਇਸੂਜ਼ੂ ਨਾਲ ਡੀਲ ਫਾਈਨਲ ਹੋ ਗਈ ਸੀ, ਲੇਕਿਨ Chief Minister office was very much deeply interested ਕਿ ਨਹੀਂ ਜੀ, ਆਪਾਂ ਟੋਯੋਟਾ ਹਾਈਲੈਕਸ ਹੀ ਲੈਣੀ ਹੈ, ਔਰ ਬੜੀ ਜਲਦੀ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਵਾ। ਸੋ ਅ, ਸਾਡੀ ਇਹ ਮੰਗ ਆ ਕਿ ਪੰਜਾਬ ਸਰਕਾਰ ਦੂਜਿਆਂ ਦੇ ਤਾਂ ਬੜੀ ਛੇਤੀ ਅ, ਚੁਟਕਲੇ ਤੇ ਤੰਜ਼ ਕੱਸਦੇ ਨੇ ਤੇ ਮਜ਼ਾਕ ਉਡਾਉਂਦੇ ਨੇ, ਕੀ ਭਗਵੰਤ ਮਾਨ ਦੇ ਵਿੱਚ ਹਿੰਮਤ ਹੈ ਕਿ ਆਪਣੀ ਇਹ ਇਸ ਸਾਡੀ ਸ਼ਿਕਾਇਤ ਦੀ time bound inquiry from the Vigilance Bureau ਕਰਵਾਉਣ? ਨਹੀਂ ਕਰਾਉਣਗੇ ਤਾਂ we will follow it this complaint up with the C B I, we will follow this complaint up with E D, we will follow this complaint up with the Home Minister, and ultimately ਕੁਝ ਨਹੀਂ ਇਹ ਕਰਨਗੇ ਪੰਜਾਬ ਤਾਂ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮੂਵ ਕਰਕੇ ਤੇ ਇਸ ਭ੍ਰਿਸ਼ਟਾਚਾਰ ਦੇ ਮਸੌਦੇ ਤੇ, ਇਸ ਮੁੱਦੇ ਦੇ ਉੱਤੇ ਇੱਕ ਪੂਰੀ ਡੂੰਘੀ ਟਾਈਮ ਬਾਉਂਡ ਜਾਂਚ ਜਿਹੜੀ ਉਹਦੀ ਅਸੀਂ ਮੰਗ ਕਰਾਂਗੇ। ਡਾਕੂਮੈਂਟਸ ਮੈਂ ਤੁਹਾਨੂੰ ਸਾਰੇ ਜਿਹੜੇ ਨੇ ਉਹ ਅੱਗੇ ਫਾਰਵਰਡ ਕਰ ਦੂੰਗਾ। ਅਗਰ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਪਲੀਜ਼।
ਖਹਿਰਾ ਖਹਿਰਾ ਸਾਹਿਬ, ਜਿਹੜੀ ਇਹ ਜਿਹੜੀ ਕਰਪਸ਼ਨ ਹੋਈ ਆ, ਇਹ ਡੀਜੀਪੀ ਵੱਲੋਂ ਹੋਈ ਆ, ਸੀਐਮ ਵੱਲੋਂ ਹੋਈ ਕਿ ਰਾਜਵੀਰ ਵੱਲੋਂ ਹੋਈ?
ਚੱਲਣ ਦੇ ਹਜੇ। ਹੈੱਡ ਕੌਣ ਹੁੰਦਾ ਜੀ ਪਰਿਵਾਰ ਦਾ? ਹੋਮ ਮਿਨਿਸਟਰ ਭਗਵੰਤ ਮਾਨ ਹੈ, ਉਹਦੀ ਛਤਰ ਛਾਇਆ ਨਾਲ, ਉਹਦੀ ਮਰਜ਼ੀ ਦੇ ਨਾਲ। ਰਾਜਵੀਰ ਦੇ ਤਾਂ ਉੱਤੇ ਆਲਰੇਡੀ ਆ ਗਈ ਗੱਲ ਇਹ ਕਿ ਉਹਨੇ ਦੋ ਟੋਯੋਟਾ ਇਨੋਵਾ ਗੱਡੀਆਂ ਲਈਆਂ ਨੇ ਕਿ ਨਹੀਂ ਲਈਆਂ, ਇਹ ਤਾਂ ਹੁਣ ਜਾਂਚ ਦੱਸ ਸਕਦੀ ਨਾ। ਮੈਨੂੰ ਤਾਂ ਜਿਹੜੀ ਇਨਫੋਰਮੇਸ਼ਨ ਮੈਂ ਕੀਤੀ, ਮੈਂ ਤੁਹਾਡੇ ਨਾਲ ਪਬਲਿਕ ਡੋਮੇਨ ਸਾਂਝੀ ਕਰਤੀ। ਓਐਸਡੀ ਆ ਪੰਜਾਬ ਦਾ, ਉਹ ਸ਼- ਉਹ ਅੱਜ ਦੱਸੇ ਕਿ ਉਹਨੇ ਪਹਿਲੀ ਗੱਲ ਤਾਂ ਦੱਸੇ ਕਿ ਲਈਆਂ ਕਿ ਨਹੀਂ ਲਈਆਂ, ਜੇ ਨਹੀਂ ਲਈਆਂ ਤਾਂ ਵੀ ਆਣ ਕੇ ਦੱਸੇ। ਔਰ ਡੀਜੀਪੀ ਦੀ ਪਰਚੇਜ਼ ਆ, billing is on the name of D G P Punjab Police, therefore he also is equally answerable. ਹਾਂ।
ਇਹ ਕਿਹੜੇ ਸ਼ੋਰੂਮ ਵਿੱਚ ਇਕੱਠੀਆਂ ਖਰੀਦੀਆਂ ਗਈਆਂ?
ਦੱਸੋ ਜ਼ਰਾ। ਹਾਂ,
ਜਾਣਕਾਰੀ ਦੇ ਦਿਓ।
ਡਾਇਰੈਕਟ ਕੰਪਨੀ ਤੋਂ, ਡਾਇਰੈਕਟ ਕੰਪਨੀ ਤੋਂ ਖਰੀਦੀਆਂ ਗਈਆਂ ਨੇ ਔਰ probably Globe Toyota has played the role of a go between. ਹਾਂਜੀ।
ਟੋਇਟਾ ਦੇ ਵਿੱਚ ਅਸੀਂ ਹੈਲਿਕਸ ਖਰੀਦਦੇ ਤੇ ਕਾਫੀ ਮਾਡਲ ਨੇ, ਐਸਟੀਡੀ ਮਾਡਲ ਹੈ, ਬਲੈਕ ਐਡੀਸ਼ਨ ਹੈ।
ਦੱਸੋ।
ਜਿਹੜਾ ਤੁਸੀਂ ਜੋ ਕੰਪੈਰੀਜ਼ਨ ਗਿਣਾ ਰਹੇ ਹੋ ਕਿ ਇੱਕ ਸੈਂਤੀ ਲੱਖ ਦੀ ਗੱਡੀ, ਇੱਕ ਪੰਦਰਾਂ ਲੱਖ ਦਾ ਡਿਸਕਾਊਂਟ, ਕੀ ਦੋਨਾਂ ਦਾ
ਨਹੀਂ ਨਹੀਂ ਹਾਈਲੈਕਸ ਇਸੇ ਇਸੇ ਮਾਡਲ ਤੇ ਪੰਦਰਾਂ ਲੱਖ ਦਾ ਲੈਂਦੇ ਡਿਸਕਾਊਂਟ।
ਹਾਈਲੈਕਸ ਦੇ ਵਿੱਚ ਸਰ, ਜਿੱਦਾਂ ਕੋਈ ਵੀ ਗੱਡੀ ਤੁਸੀਂ ਵੀ ਖਰੀਦਦੇ ਹੋ, ਇੱਕ ਟੌਪ ਮਾਡਲ ਹੈ, ਬੇਸ ਮਾਡਲ ਹੈ, ਉਸ ਤਰੀਕੇ ਨਾਲ ਕੀ ਇਹ ਦੋਨਾਂ ਦਾ
ਦੱਸੋ ਜਰਾ।
ਇਹ ਮੈਨੂਅਲ ਦੇ ਵਿੱਚ ਟੌਪ ਮਾਡਲ ਹੈ।
ਕੰਪੈਰੀਜ਼ਨ ਸੇਮ ਸੀ? ਇਹ ਚੀਜ਼ ਪੁੱਛਣੀ ਚਾਹੁੰਦਾ।
ਮੈਨੂਅਲ ਦੇ ਵਿੱਚ ਟੌਪ ਮਾਡਲ ਹੈ। ਜਿਹੜੀ ਮੈਨੂਅਲ ਡਰਾਈਵ ਹੈ ਨਾ ਗ- ਗੱਡੀ ਦੀ, ਉਹਦਾ ਟੌਪ ਮਾਡਲ ਇਹ ਹੈ। ਤੁਸੀਂ ਜਿਹੜਾ ਅਹ, ਵੈਸੇ ਹੀ ਤੁਸੀਂ ਸੌ- ਸਧਾਰਨ ਜੀ ਗੱਲ ਹੈ ਜੀ, that when you go into such a bulk purchase, you negotiate a lot and try to find out the best rates and then buy the purchase.
Khaira ਸਾਹਿਬ, ਆਰਟੀਆਈ ਕਿਸ ਲੈਵਲ ਤੇ ਲਈ, ਕੀ ਕੀ ਲਿਆ, ਕੋਈ ਜਾਣਕਾਰੀ ਦੇ
ਠੀਕ ਹੈ। ਆ ਲਓ, ਥੋੜਾ ਜਿਹਾ ਸਤਨਾਮ ਸਿੰਘ ਉਹਨਾਂ ਨਾਲ ਵੀ ਗੱਲ ਕਰ ਲਓ। ਆ ਲਓ, ਆ ਜਾਓ, ਬੋਲ ਦਿਓ।
ਸਰ, ਇਹ ਜੋ ਇਨਫੋਰਮੇਸ਼ਨ ਹੈ, ਇਹ ਆਰਟੀਆਈ ਦੇ ਥਰੂ ਨਹੀਂ ਲਈ ਗਈ। ਇਹ ਐਜ਼ ਏ ਜਿਵੇਂ ਕਿ ਆਪਾਂ ਖੁਫੀਆ ਸੋਰਸਿਸ ਕਹਿ ਸਕਦੇ ਹਾਂ, ਜਿਵੇਂ ਤੁਸੀਂ ਪੱਤਰਕਾਰ ਸਾਡੇ ਭਰਾ ਲੱਭਦੇ ਹੋ, ਇਹ ਉੱਦਾਂ ਲੱਭੀ ਗਈ। ਆਰਟੀਆਈ ਮੇਰੇ ਵੱਲੋਂ ਦੋ ਤਿੰਨ ਵਾਰੀ ਰੇਜ਼ ਕੀਤੀ ਕਿ ਟਰਾਂਸਪੋਰਟ ਡਿਪਾਰਟਮੈਂਟ ਨੂੰ, ਔਰ ਇਹ ਦਿੰਦੇ ਨਹੀਂ ਹੈਗੇ।
ਦਿੰਦੇ ਨਹੀਂ ਆਈ।
ਇਸ ਕਰਕੇ ਆਰਟੀਆਈ ਦਾ ਸਾਰਾ ਉਸ ਤੋਂ ਬਾਅਦ ਮੈਂ ਛੱਡਤਾ ਔਰ ਇੱਕ ਸਾਲ ਤੋਂ ਬਾਅਦ ਮੈਂ ਅਰੇਂਜ ਬਿੱਲ ਕਿੱਦਾਂ ਕੀਤੇ ਨੇ, ਮੈਂ ਹੀ ਜਾਣਦਾ।
ਸਤਨਾਮ ਜੀ, ਤੁਹਾਡਾ ਇੰਟਰਸਟ ਕਿਉਂ ਸੀ ਕਿ ਜਾਣਿਆ ਜਾਵੇ, ਖਾਸ ਕਰਕੇ ਇਸੇ ਕੇਸ ਨੂੰ ਲੈ ਕੇ? ਹੋਰ ਕੋਈ ਜਾਣਕਾਰੀ ਵੀ ਮੰਗਦੇ ਰਹਿੰਦੇ ਹੋ ਜਾਂ ਸਿਰਫ ਇਹੀ ਮੰਗੀ ਹੈ?
ਨਹੀਂ ਸਰ, ਮੈਂ ਹੋਰ ਵੀ ਜਾਣਕਾਰੀ ਮੰਗਦਾ ਰਹਿੰਦਾ। ਇਸ ਕਰਕੇ ਐਕਚੁਅਲ 'ਚ ਤੁਹਾਨੂੰ ਯਾਦ ਹੋਏਗਾ, ਦੋ ਹਜ਼ਾਰ ਤੇਈ ਦੇ ਵਿੱਚ ਇੱਕ ਪੀਸੀਐਸ ਆਰਟੀਓ ਲੁਧਿਆਣਾ ਧਾਲੀਵਾਲ ਤੇ ਐਫ ਆਈ ਆਰ ਦਰਜ ਹੋਈ ਸੀ। ਮੈਂ ਉਹਦੇ 'ਚ ਵੀ ਸਰ ਮਦਈ ਹਾਂ। ਔਰ ਆਫਟਰ that ਇਹਨਾਂ ਨੇ ਮੇਰੇ ਤੇ ਪਿੱਛੇ ਜੇ ਮੇਰੇ ਤੇ ਵੀ ਪਰਚਾ ਕੀਤਾ, ਮੈਨੂੰ ਉਹਨਾਂ ਨੇ ਛੇ ਮਹੀਨੇ ਭਜਾ ਕੇ ਰੱਖਿਆ। ਵਿਜੀਲੈਂਸ ਦੇ ਮੁਲਾਜ਼ਮ ਰਲੇ ਹੋਏ ਨੇ ਇਹਦੇ ਵਿੱਚ ਔਰ ਮੇਰੀਆਂ ਕੰਪਲੇਂਟਸ ਘੱਟੋ ਘੱਟ ਤੀਹ ਤੋਂ ਚਾਲੀ ਕੰਪਲੇਂਟਸ ਨੇ ਜਿਹੜੀਆਂ ਵਿਦ ਐਵੀਡੈਂਸ ਨੇ ਕਿ ਸਰਕਾਰ ਦੇ ਖਜ਼ਾਨੇ ਨੂੰ ਖੋਰੂ ਲਾਇਆ ਗਿਆ ਪੀਟੀਐਸ ਔਰ ਪੀਸੀਐਸ ਅਫਸਰਾਂ ਦੇ ਵੱਲੋਂ। ਪਰ ਇਹਨਾਂ ਇਹ ਜਿਹੜੀ ਪੀਸੀਐਸ ਲੋਬੀ ਹੈ, ਇਹਨਾਂ ਨੇ ਮੈਂ ਮਤਲਬ ਮੇਰੇ ਤੇ ਪਰਚੇ ਦਰਜ ਕਰਵਾਏ ਨੇ ਔਰ ਹਾਰ ਕੇ ਮੈਨੂੰ, ਕਿਉਂਕਿ ਮੈਨੂੰ ਕਿਸੇ ਨੇ ਮਤਲਬ ਕਿ ਮੇਰੀ ਸੁਣੀ ਨਹੀਂ ਗਈ, ਤਾਂ ਮੈਨੂੰ ਇਸ ਸਕੈਮ ਨੂੰ ਬਾਹਰ ਲੈ ਕੇ ਆਉਣਾ ਪਿਆ।
ਇਸ ਤੋਂ ਇਲਾਵਾ ਪਹਿਲਾਂ ਤੁਸੀਂ ਹੋਰ ਆਰਟੀਆਈ ਵਗੈਰਾ ਪਾਉਂਦੇ ਰਹੇ, ਦੱਸ ਦਿਓ।
ਜੀ ਬਿਲਕੁਲ ਬਿਲਕੁਲ, ਮੈਂ ਪਿਛਲੇ ਪਿਛਲੇ ਪੰਜ ਛੇ ਸਾਲ ਤੋਂ ਮੈਂ ਆਰਟੀਆਈ ਪਾ ਰਿਹਾ ਜੀ ਰੂਟੀਨ ਦੇ ਵਿੱਚ, ਪਰ ਹੁਣ ਆਰਟੀਆਈ ਪਾਉਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਕਮਿਸ਼ਨ ਇਹਨਾਂ ਨੇ ਆਲਰੇਡੀ ਖਤਮ ਕਰਤਾ ਹੋਇਆ।
ਇੱਕ ਮਿੰਟ।
ਜੇ ਕੋਈ ਆਰਟੀਆਈ ਦੇ ਵਿੱਚ ਤਰੀਕ ਪੈਂਦੀ ਹੈ ਤਾਂ ਅੱਠ ਮਹੀਨੇ ਨੌਂ ਮਹੀਨੇ ਤੋਂ ਪਹਿਲੇ ਤਾਂ ਤਰੀਕ ਨਹੀਂ ਆਉਂਦੀ, ਤੇ ਜੇ ਆ ਜਾਵੇ, ਜੇ ਅਸੀਂ ਇੱਕ ਵਾਰੀ ਗੈਰ ਹਾਜ਼ਰ ਹੋ ਜਾਈਏ ਤਾਂ ਡਿਸਪੋਜ਼ ਆਫ ਕਰ ਦਿੰਦੇ ਆ। ਤੇ ਉਹੀ ਜੇ ਕਿਸੇ ਡਿਪਾਰਟਮੈਂਟ ਵਾਲਾ ਛੇ ਛੇ ਤਰੀਕਾਂ ਤੇ ਨਹੀਂ ਹੁੰਦਾ ਤਾਂ ਉਹਨੂੰ ਡਿਸਪੋਜ਼ ਆਫ ਨਹੀਂ ਕਰਦੇ। ਉੱਪਰ ਤੱਕ ਪੈਸੇ ਜਾਂਦੇ ਆ ਜੀ ਇਹਨਾਂ ਨੂੰ।
ਇਹ ਜਿਹੜਾ ਆਰਟੀਆਈ ਦਾ ਇੱਕ ਅਲੱਗਾ ਸਬਜੈਕਟ ਹੈ, but in short I will tell you, ਘੱਟੋ ਘੱਟ ਨਹੀਂ ਤਾਂ ਮੇਰੇ ਖਿਆਲ ਪੰਦਰਾਂ ਹਜ਼ਾਰ case pending with the R T I commission. ਪਹਿਲਾਂ ਤਾਂ ਕੋਈ ਕਮਿਸ਼ਨਰ ਹੀ ਹੈ ਨਹੀਂ ਸੀਗਾ, ਕੱਲਾ ਇੱਕ ਚੀਫ ਹੀ ਲਾਇਆ ਸੀਗਾ। ਹੁਣ ਕੋਈ ਇਹਨਾਂ ਨੇ ਦੋ ਤਿੰਨ ਕਮਿਸ਼ਨਰ ਲਾਏ। ਹਾਲੇ ਵੀ ਜਿਹੜੀ ਉਹਦੀ ਸਟਰੈਂਥ ਹੈ, ਉਹ ਮੇਰਾ ਖਿਆਲ ਕਿ ਪਰਸੈਂਟ ਸਟਰੈਂਥ ਉਸ ਆਰਟੀਆਈ ਕਮਿਸ਼ਨ ਦੀ। ਆਰਟੀਆਈ ਵੈਸੇ ਪੰਜਾਬ ਦੇ ਵਿੱਚ ਦੇਣੋਂ ਹੀ ਹਟ ਗਏ ਨੇ। ਕਿ ਦੇਖ ਲਓ, ਥੱਲੇਲੇ ਲੈਵਲ ਤੇ ਜਿਹੜੀ ਪ੍ਰਾਇਮਰੀ ਅਫਸਰ ਹੈ, ਲੈਟਸ ਸੇ ਕੋਈ ਬੀਡੀਪੀਓ ਆ, ਉਹੀ ਨਹੀਂ ਆਰਟੀਆਈ ਦਿੰਦਾ ਕੋਈ। ਤੁਸੀਂ ਕਿਸੇ ਐਸਐਸਪੀ ਦਫ਼ਤਰ 'ਚ ਪਾ ਕੇ ਦੇਖ ਲਓ, ਡੀਸੀ ਦਫ਼ਤਰ 'ਚ ਪਾ ਕੇ ਦੇਖ ਲਓ, ਕਿਸੇ ਏਡੀਸੀ ਤੇ ਪਾ ਕੇ ਦੇਖ ਲਓ, ਆਰਟੀਆਈ ਦਾ ਜਵਾਬ ਹੀ ਨਹੀਂ ਮਿਲ ਰਿਹਾ। ਔਰ ਤਾਈਓ ਪਾਈਲ ਅਪ ਹੋ ਕੇ ਪੰਦਰਾਂ ਹਜ਼ਾਰ ਕੰਪਲੇਂਟ ਜਿਹੜੀ ਆਰਟੀਆਈ ਕਮਿਸ਼ਨ ਦੇ ਮੂਹਰੇ, that's a different subject altogether. ਲੇਕਿਨ because ਇਹ ਆਰਟੀਆਈ ਐਕਟਿਵਿਸਟ ਨੇ, ਵਿਸਲ ਬਲੋਅਰ ਨੇ, ਔਰ ਜਿਹੜੀਆਂ ਇਹਨਾਂ ਨੇ ਮੁਕੱਦਮੇ ਉਠਾਏ, ਉਹਦੇ 'ਚ ਇਹਨੂੰ ਬਲੈ- ਇਹ- ਇਹਨੂੰ ਟੈਰਰਾਈਜ਼ ਕਰਨ ਲਈ ਉਲਟੀ ਐਫ ਆਈ ਆਰ ਦੇ ਉੱਤੇ ਕਰਕੇ ਔਰ ਇਹਨੂੰ ਹਾਈ ਕੋਰਟ ਨੇ ਬਚਾਇਆ, ਹਾਈ ਕੋਰਟ ਨੇ ਪ੍ਰੋਟੈਕਸ਼ਨ ਦਿੱਤੀ, ਤਾਂ ਤਾਂ ਅੱਜ ਇੱਥੇ ਬੈਠੇ ਨੇ। ਸੋ ਮੈਂ ਅ, ਕੁਛ ਇੱਕ ਸਵਾਲ ਪੁੱਛਣਾ
ਖਹਿਰਾ ਸਾਹਿਬ, ਮੇਰਾ ਸਵਾਲ ਸੀ, ਦਸ ਲੱਖ ਰੁਪਏ ਦਾ ਡਿਸਕਾਊਂਟ ਥੋੜਾ ਹਜਮ ਨਹੀਂ ਹੋ ਰਿਹਾ, ਕਿਉਂਕਿ ਸੈਂਤੀ ਲੱਖ ਦੀ ਗੱਡੀ ਆਲਮੋਸਟ ਚਾਲੀ ਪਰਸੈਂਟ ਡਿਸਕਾਊਂਟ।
ਆਉਣ ਵਾਲੇ ਦਿਨਾਂ 'ਚ ਪੰਦਰਾਂ ਲੱਖ ਦਾ ਵੀ ਵਿਕਣਾ।
ਪੰਦਰਾਂ ਵੀ ਦਿੰਦੇ ਜੀ, ਕੱਲਾ ਦਸ ਹੀ। ਚੈੱਕ ਕਰੋ ਤੁਸੀਂ, ਐਂ ਕਰੋ, ਐਜ਼ ਅ ਜਰਨਲਿਸਟ ਨਾ ਜਾਓ, ਇੱਕ ਬਾਇਰ ਬਣ ਕੇ ਜਾ ਕੇ ਕਿਸੇ ਡੀਲਰਸ਼ਿਪ ਨੂੰ ਜਾ ਕੇ ਪੁੱਛ ਲਓ, ਤੁਹਾਨੂੰ ਪਤਾ ਲੱਗ ਜਾਊਗਾ। ਮੇਰੇ ਆਪਣੇ ਭਤੀਜੇ ਨੇ ਲਈ ਹੈ ਗੱਡੀ, I can not be saying anything. ਹਾਂਜੀ।
ਵਿਕਦੀਆਂ ਘੱਟ ਆ ਉਹ ਗੱਡੀਆਂ, ਵਿਕਦੀਆਂ ਘੱਟ ਆ।
ਇਹ ਨਾ ਇਹਨਾਂ ਦੀ ਇਸ ਇਹ ਗੱਡੀ ਦੀ ਡਿਮਾਂਡ ਨਹੀਂ ਹੈ ਜ਼ਿਆਦਾ। ਇਹ ਪਰਚੇਜ਼ ਬਣ ਚੁੱਕੀ, ਮੈਨੂਫੈਕਚਰ ਹੋ ਚੁੱਕੀ ਆ, ਇਹਦੀ ਇੰਡੀਆ ਦੇ ਵਿੱਚ ਪਰਚੇਜ਼ ਨਹੀਂ, ਤਾਂ ਕਰਕੇ।
ਡਿਮਾਂਡ ਨਹੀਂ।
ਖਹਿਰਾ ਸਾਹਿਬ, ਸਰਕਾਰ ਕਹਿੰਦੀ ਹੈ, ਪੰਜਾਬ ਪੁਲਿਸ ਵੀ ਇਹ ਦਾਅਵਾ ਕਰਦੀ ਹੈ ਕਿ ਐਸਐਸਐਫ ਦੇ ਨਾਲ ਆਪਾਂ ਇੱਕ ਸਾਲ ਦੇ ਵਿੱਚ ਸੰਤਾਲੀ ਪੁਆਇੰਟ ਦਸ ਫੀਸਦੀ ਜਿਹੜੇ ਹਾਦਸੇ ਆ ਉਹ ਘਟਾਏ ਆ, ਔਰ ਇੰਨੇ ਹੀ ਲਗਭਗ ਜਿਹੜੇ ਆ ਲੋਕਾਂ ਦੀ ਜਾਨ ਵੀ ਜਿਹੜੀ ਹੈ, ਮਤਲਬ ਜਿਨ੍ਹਾਂ ਦੀ ਮੌਤ ਹੋਈ ਉਹ ਵੀ ਇੰਨੇ।
ਕੋਈ ਇਹ ਡੇਟਾ ਪਬਲਿਕ ਡੋਮੇਨ ਵਿੱਚ ਸ਼ੇਅਰ ਕਰਨ ਜੀ, then we will be able to question that. ਸਾਰਿਆਂ ਦਾ ਇੱਥੇ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you.
कहता एक पंजाब पुलिस बात चल रही है, जो इनका एक अभियान चल रहा है ना, नशे के विरुद्ध अभियान, उसकी क्या क्या प्रतिक्रिया है?
ਬੰਦ। ਨਸ਼ੇ ਦੇ ਵਿਰੁੱਧ ਦਾ ਤਾਂ ਤੁਸੀਂ ਅੱਜ ਅ, ਅਖਬਾਰ ਚੱਕ ਲਓ, ਅ, ਇੱਕ D S P serving has the High Court ਕਿ ਤਿੰਨ ਸੌ ਐਫ ਆਈ ਆਰ ਜਿਹੜੀ ਪੈਂਡਿੰਗ ਆ, ਉਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਨਵੈਸਟੀਗੇਟ ਹੀ ਨਹੀਂ ਕਰ ਰਹੀ। ਸੋ ਯੁੱਧ ਨਸ਼ੇ ਵਿਰੁੱਧ ਜਿਹੜਾ, ਉਹਦੀ ਤਾਂ ਫੂਕ ਉਸੇ ਖਬਰ ਨੇ ਕੱਢ ਦਿੱਤੀ ਆ ਕਿ ਇੱਕ ਸਰਵਿੰਗ ਡੀਐਸਪੀ ਨੂੰ ਐਨਡੀਪੀਐਸ ਦੇ ਕੇਸ ਨੂੰ ਫੋਲੋ ਅਪ ਕਰਨ ਵਾਸਤੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ, ਔਰ ਹਾਈ ਕੋਰਟ ਦਾ ਦਰਵਾਜ਼ਾ ਸਭ ਨੂੰ ਖੜਕਾਉਣਾ ਪੈ ਰਿਹਾ ਵਾ। ਕਰਨਲ ਬਾਠ ਤੇ ਉਹਦੇ ਪੁੱਤ ਦੀ ਕੁੱਟ। ਇਹ ਕਹਿੰਦਾ ਨਾ ਕਿ ਮੈਂ ਬੜਾ ਇਨਸਾਫ ਪਸੰਦ ਰਾਜ ਦੇ ਰਿਹਾ, ਇੱਕ ਸਰਵਿੰਗ ਫੌਜੀ ਤੇ ਉਹਦੇ ਪੁੱਤ ਦੀ ਕਤਲ ਦੀ ਇਨਸਾਫ ਨਹੀਂ ਦੇ ਸਕੇ ਇਹ, ਔਰ ਉਹ ਚੱਕ ਕੇ ਮਾਮਲਾ ਹਾਈ ਕੋਰਟ ਗਿਆ ਤੇ ਹਾਈ ਕੋਰਟ ਨੇ ਸੀਬੀਆਈ ਦੀ ਇਨਕੁਆਇਰੀ ਆਰਡਰ, ਰਾਈਟ। ਝੂਠੇ ਪੁਲਿਸ ਮੁਕਾਬਲੇ ਹੋ ਰਹੇ ਪੰਜਾਬ ਦੇ ਵਿੱਚ। ਜਿਹੜਾ ਸੀਆਈਏ ਸਟਾਫ ਦੀ ਕਸਟਡੀ ਵਿੱਚ ਮੁੰਡਾ ਮਾਰਿਆ ਗਿਆ ਨਰਿੰਦਰ ਸਿੰਘ, ਉਹਦੇ ਇੱਕ ਸੌ ਅੱਸੀ ਜਗ੍ਹਾ ਤੇ ਕਰੰਟ ਲਾਇਆ। ਅੱਜ ਤੱਕ ਪੰਜਾਬ ਪੁਲਿਸ ਨੇ ਮੂੰਹ ਨਹੀਂ ਖੋਲਿਆ ਵੀ ਕੀ ਕੀਤਾ ਸੀ। ਅਬੋਹਰ ਦੇ ਮੁੰਡੇ ਦੋ ਐਨਕਾਊਂਟਰ ਚ ਮਾਰਤੇ। ਜਿੱਡੇ ਵੱਡੇ ਮਰਜ਼ੀ ਗੈਂਗਸਟਰਸ ਹੋਣ ਕੋਈ, they may have committed lot of crime, understand, but does the police have a right to kill to kill anybody in cold blood, to kill to kill anybody in extra judicial manner, bypassing the rule of law? ਤੇ ਫਿਰ ਭਗਵੰਤ ਮਾਨ ਨੂੰ ਚਾਹੀਦਾ, ਕਿਉਂਕਿ ਸਪੀਕਰ ਨੇ ਸਪੋਰਟ ਕੀਤੀ ਝੂਠੇ ਪੁਲਿਸ ਮੁਕਾਬਲੇ ਦੀ ਅਬੋਹਰ ਦੀ ਵਿਧਾਨ ਸਭਾ ਦੇ ਵਿੱਚ, ਕਿ ਮੈਂ ਮੁਬਾਰਕਬਾਦ ਦਿੰਦਾ ਪੰਜਾਬ ਪੁਲਿਸ ਨੂੰ, ਇਹਨਾਂ ਨੇ ਬੜਾ ਵੱਡਾ ਕੰਮ ਕੀਤਾ, ਤੇ ਪੰਜਾਬ ਪੁਲਿਸ ਮੁੱਕਰ ਗਈ ਕਿ ਅਸੀਂ ਤਾਂ ਮਾਰਿਆ ਹੀ ਨਹੀਂ ਜੀ ਉਹਨੂੰ। ਚਾ- ਅਸੀਂ ਉਹਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ ਦੋ ਮੁੰਡਿਆਂ ਨੂੰ, ਝਾੜੀਆਂ ਵਿੱਚ ਦੋ ਬੰਦੇ ਛੁਪੇ ਹੋਏ ਸੀ, ਉਹਨਾਂ ਨੇ ਗੋਲੀਆਂ ਚਲਾਈਆਂ, ਉਹਦੇ ਨਾਲ ਇੱਕ ਬੰਦੇ ਮਾਰੇ ਗਏ। ਸੌ ਬੰਦਾ ਪੁਲਿਸ ਦਾ ਹੋਊਗਾ, ਮਾਰੇ ਸਿਰਫ ਉਹ ਦੋ ਹੀ ਗਏ। ਇਸ ਤੋਂ ਇਲਾਵਾ ਇੱਕ ਪੁਲਿਸ ਐਨਕਾਊਂਟਰ ਜਸਪ੍ਰੀਤ ਸਿੰਘ ਦਾ ਜਿਹੜਾ ਪਟਿਆਲੇ ਦਾ, that's hundred percent doubtful, N R I ਬੱਚਾ ਬਾਈ ਸਾਲ ਦਾ ਆ, ਨੋ ਟਰੈਕ ਰਿਕਾਰਡ, ਕ੍ਰਿਮੀਨਲ। ਔਰ ਉਹ ਜਿਹੜੇ ਬੰਦਿਆਂ ਨੇ, ਪੁਲਿਸ ਵਾਲਿਆਂ ਨੇ ਕ- ਕਰਨਲ ਬਾਠ ਤੇ ਉਹਦੇ ਮੁੰਡੇ ਨੂੰ ਕੁੱਟਿਆ, ਉਧਰ ਝੂਠਾ ਪੁਲਿਸ ਐਨਕਾਊਂਟਰ ਜਸਪ੍ਰੀਤ ਨੂੰ ਮਾਰ ਕੇ, ਦਾਰੂ ਪੀ ਕੇ ਤੇ ਉਹਨਾਂ ਕੇ ਸ਼ਾਮ ਨੂੰ ਆਣ ਕੇ ਕਰਨਲ ਨੂੰ ਕੁੱਟਦਾ। ਇਹ ਸਾਰੀਆਂ ਚੀਜ਼ਾਂ ਕੀ ਦੱਸ ਰਹੀਆਂ ਪੰਜਾਬ ਦੇ ਵਿੱਚ ਕਿ Punjab has been turned into a police state, police ਰਾਜ ਆ। ਉਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਹੈ ਨਹੀਂਗਾ, ਤੁਸੀਂ ਕੀ ਕਰ ਰਹੇ ਹੋ, ਕਿੱਦਾਂ ਬੰਦੇ ਮਾਰ ਰਹੇ ਹੋ। ਔਰ ਮੈਂ ਸਬਜੈਕਟ ਟੂ ਕਰੈਕਸ਼ਨ ਆ, ਕਿਸੇ ਨੇ ਕੋਈ ਟਵੀਟ ਦੀ ਸਨੈਪਸ਼ਾਟ ਸਰਕੂਲੇਟ ਕੀਤੀ ਆ ਸੋਸ਼ਲ ਮੀਡੀਆ ਤੇ ਕਿ ਡੀਜੀਪੀ ਪੁੱਛ ਰਿਹਾ ਆਪਣੇ ਥੱਲੇ ਜ਼ਿਲ੍ਹਿਆਂ ਦੇ ਵਿੱਚ ਕਿ ਤੁਸੀਂ ਸਫੀਸ਼ੀਐਂਟ ਨੰਬਰ ਆਫ ਐਨਕਾਊਂਟਰਸ ਨਹੀਂ ਕਰ ਰਹੇ। ਅਗਰ ਇਹ ਗੱਲ ਸੱਚ ਆ ਤੇ ਫਿਰ ਤਾਂ ਬਾਕੀ ਕੁਝ ਰਹਿ ਹੀ ਨਹੀਂ ਗਿਆ। ਟਾਰਗੇਟ ਦੇ ਰਹੇ ਨੇ ਕਿ ਐਨਡੀਪੀਐਸ ਦੇ ਪਰਚੇ ਤੁਹਾਡੇ ਥਾਣਿਆਂ ਚੋਂ ਇੰਨੇ ਲੈਣੇ ਨੇ। ਉਹ ਜਿਹੜਾ ਮਰਜ਼ੀ ਗਰੀਬ ਮਾਤੜ ਫੜ ਕੇ ਚੱਕ ਚੱਕ ਕੇ ਐਨਡੀਪੀਐਸ ਦੇ ਪਰਚੇ ਅੱਧੇ ਅੰਦਰ ਕਰੀ ਜਾਂਦੇ, ਅੱਧਿਆਂ ਚੋਂ ਪੈਸੇ ਲੈ ਕੇ ਪੰਜਾਬ ਪੁਲਿਸ ਆਪਣਾ ਕੰਮ ਕਰੀ ਜਾਂਦੀ। So it's a very dangerous trend ਔਰ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਕਿ ਅੱਜ ਪੰਜਾਬ ਦੇ ਵਿੱਚ ਕੋਈ ਵੀ ਸੇਫ ਨਹੀਂਗਾ, ਐਨ ਆਰ ਆਈਜ਼ ਤੋਂ ਲੈ ਕੇ ਆਮ ਸਧਾਰਨ ਬੰਦਿਆਂ ਤੋਂ ਲੈ ਕੇ ਔਰ ਖਾਸ ਤੌਰ ਤੇ ਜਿਹੜੇ ਪੋਲੀਟੀਕਲ ਓਪੋਨੈਂਟਸ ਨੇ ਇਹਨਾਂ ਦੇ, they are totally unsafe. ਇਹ ਸਭ ਕੁਝ ਕਰਾ ਸਕਦੇ, ਇਹਨਾਂ ਦੇ ਗੈਂਗਸਟਰਸ ਨਾਲ ਲਿੰਕ ਨੇ, ਇਹ ਸਾਰਾ ਕੁਝ ਮਿਲੇ ਹੋਏ ਨੇ, ਪੁਲਿਸ ਇਹਨਾਂ ਦੇ ਹੱਥ ਦੇ ਵਿੱਚ ਹੈ। Police has been taught to get into wrongful acts, so nobody is safe here, let me tell you.
Khaira ਸਾਹਿਬ, ਤੁਸੀਂ ਓਐਸਡੀ ਦਾ ਬਕਾਇਦਾ ਤੌਰ ਤੇ ਨਾਮ ਲਿਆ, ਕੋਈ ਉਸ ਦੇ ਪ੍ਰੂਫ ਨੇ? ਦੋ ਗੱਡੀਆਂ ਦਾ ਤੁਸੀਂ ਜ਼ਿਕਰ ਕੀਤਾ, ਕੋਈ ਉਹਨਾਂ ਦੇ ਨੰਬਰ ਆਏ ਨੇ ਤੁਹਾਡੇ ਕੋਲ?
ਤੁਸੀਂ ਮੈਨੂੰ ਤੁਸੀਂ ਮੈਨੂੰ ਜ਼ਰਾ ਵਿਜੀਲੈਂਸ ਦਵਾਓ ਚੌਵੀ ਘੰਟੇ, ਡਿਪਾਰਟਮੈਂਟ ਦਵਾਓ ਮੈਨੂੰ ਚੌਵੀ ਘੰਟੇ ਦੇ ਨੰਬਰ ਸਮੇਤ ਰੰਗ, ਗੱਡੀਆਂ ਦੇ ਅੰਦਰ ਲੈਦਰ ਕਿਹੜਾ ਲੱਗਾ ਵਾ ਤੇ ਬੈਠਾ ਕੌਣ ਸੀਗਾ।
ਮੈਨੂੰ ਤੁਸੀਂ ਮੈਨੂੰ ਅੱਧੇ ਘੰਟੇ ਲਈ ਐਮਐਲਏਸ਼ਿਪ ਦਵਾ ਦਿਓ ਜੀ।
ਸਾਡਾ ਸਾਡਾ ਕੰਮ ਹੈਗਾ ਜੀ, ਸਾਡਾ ਕੰਮ ਹੈਗਾ to to rake up the issue. Investigation the part ਹੈਗਾ ਪੰਜਾਬ ਪੁਲਿਸ। ਨਹੀਂ ਕਰਨਗੇ ਤੇ ਕਰਨਲ ਬਾਠ ਵਾਂਗੂ ਸੀਬੀਆਈ ਚੱਲ ਜੂਗਾ, ਉਹ ਕਰ ਲੈਣਗੇ। ਅਗਰ ਸਾਡੇ ਕੋਲ ਅਗਰ ਜਾਂ ਤਾਂ ਸਾਨੂੰ ਫਿਰ ਮੈਕੈਨਿਜ਼ਮ ਦਵਾਓ ਪੰਜਾਬ ਪੁਲਿਸ ਦਾ, ਮੈਨੂੰ ਅੱਧੇ ਘੰਟੇ ਲਈ ਦਵਾ ਦਿਓ, ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਸਾਰਾ ਕੁਝ।
ਸਾਨੂੰ ਐਮਐਲਏਸ਼ਿਪ ਦਵਾ ਦਿਓ ਜੀ।
ਉਹ ਤਾਂ ਗਗਨ ਅਨਮੋਲ ਨੇ ਅਸਤੀਫਾ ਦਿੱਤਾ, ਲੈ ਲਾ। ਧੰਨਵਾਦ ਜੀ।